ਮੁੱਦਤਾਂ ਤੋਂ ਅਸੀਂ ਇਕੱਠੇ ਆਂ, ਸਾਡੀ ਇੱਕ ਕਹਾਣੀ ਆ। ਮੁੱਦਤਾਂ ਤੋਂ ਅਸੀਂ ਇਕੱਠੇ ਆਂ, ਸਾਡੀ ਇੱਕ ਕਹਾਣੀ ਆ। ਮੈਂ ਤੇ ਰੱਬ ਮੇਰਾ, ਅਸੀਂ ਦੋਨੋਂ ਹਾਣੀ ਆਂ। ਮੈਂ ਤੇ ਰੱਬ ਮੇਰਾ, ਅਸੀਂ ਦੋਨੋਂ ਹਾਣੀ ਆਂ। ਮੁੱਦਤਾਂ ਤੋਂ ਅਸੀਂ ਖੇਡ ਰਹੇ ਹਾਂ ਖੇਡਾਂ ਪਿਆਰ ਦੀਆਂ। ਮੁੱਦਤਾਂ ਤੋਂ ਅਸੀਂ ਖੇਡਾਂ ਖੇਡ ਰਹੇ ਹਾਂ ਪਿਆਰ ਦੀਆਂ। ਮਾਂ ਬਾਪ, ਭੈਣ ਤੇ ਵੀਰ, ਕਦੇ ਕਦੇ ਆਸ਼ਿਕ ਯਾਰ ਦੀਆਂ। ਉਹ ਸ਼ਹਿਨਸ਼ਾਹ ਮੇਰਾ, ਮੈਂ ਉਹਦੀ ਪਟਰਾਣੀ ਆਂ। ਮੈਂ ਤੇ ਰੱਬ ਮੇਰਾ, ਅਸੀਂ ਦੋਵੇਂ ਹਾਣੀ ਆਂ। ਮੈਂ ਤੇ ਰੱਬ ਮੇਰਾ, ਅਸੀਂ ਦੋਵੇਂ ਹਾਣੀ ਆਂ। ਬੇਅੰਤ ਭੈਣ ਜੀ, ਉਹ ਬੈਠ ਕਹਾਣੀ ਲਿਖ ਮੈਨੂੰ ਕਿਰਦਾਰ ਬਣਾ ਲੈਂਦਾ। ਉਹ ਬੈਠ ਕਹਾਣੀ ਲਿਖ ਮੈਨੂੰ ਕਿਰਦਾਰ ਬਣਾ ਲੈਂਦਾ। ਇੱਕ ਛਿਣ ਵਿੱਚ ਖੁਦ ਨਾਲ ਜੋੜ ਕੇ ਫਿਰ ਕਰਤਾਰ ਬਣਾ ਲੈਂਦਾ। ਇੱਕ ਛਿਣ ਵਿੱਚ ਖੁਦ ਨਾਲ ਜੋੜ ਕੇ ਫਿਰ ਕਰਤਾਰ ਬਣਾ ਲੈਂਦਾ। ਉਹ ਇਸ਼ਕ ਦਾ ਬੂਟਾ ਏ, ਉਹ ਇਸ਼ਕ ਦਾ ਬੂਟਾ ਏ, ਮੈਂ ਉਹਦੀ ਸੁੱਕੀ ਟਾਹਣੀ ਆਂ। ਮੈਂ ਤੇ ਰੱਬ ਮੇਰਾ, ਅਸੀਂ ਦੋਨੋਂ ਹਾਣੀ ਆਂ। ਮੈਂ ਤੇ ਰੱਬ ਮੇਰਾ, ਅਸੀਂ ਸਾਰੇ ਹਾਣੀ ਆਂ। ਮੈਂ ਤੇ ਰੱਬ ਮੇਰਾ, ਅਸੀਂ ਸਾਰੇ ਹਾਣੀ ਆਂ। Thank you.
ਤੁਹਾਨੂੰ ਇਹਨਾਂ ਦੇ ਕਵੀ ਪੁਣੇ ਦਾ ਸ਼ੱਕ ਜਿਹਾ ਨਹੀਂ ਹੁੰਦਾ? ਕਿਉਂਕਿ ਨਾ ਸਾਡੇ ਕਵੀਆਂ ਦਾ ਪਤਾ ਕੀ ਆ ਵੀ ਸਾਡੇ ਕਵੀ ਨਾ, ਮਤਲਬ ਦੋ ਬੰਦੇ ਜਿਵੇਂ ਭੱਜੇ ਜਾਂਦੇ ਸੀਗੇ, ਇੱਕ ਅੱਗੇ ਇੱਕ ਪਿੱਛੇ। ਉਹ ਕਹਿੰਦਾ ਕਿ ਮੇਰੀ ਕਵਿਤਾ ਸੁਣ ਲਈ, ਪੁਲਿਸ ਨੇ ਪਿਛਲੇ ਨੂੰ ਫੜ ਲਿਆ, ਕਹਿੰਦਾ ਮੇਰੀ ਕਵਿਤਾ ਸੁਣ ਲਈ ਤੇ ਮਤਲਬ ਨਹੀਂ, ਆਪਦੀ ਤਾਂ ਸੁਣਾ ਤੀ ਤੇ ਮੇਰੀ ਕਹਿੰਦਾ ਹੁਣ ਸੁਣ ਕੇ ਨਹੀਂ ਜਾਂਦਾ। ਇਵੇਂ ਕਿਤੇ ਚੋਰੀ ਹੋਈ ਹੈ ਨਾ, ਤੇ ਕਿਸੇ ਕਵੀ ਦੇ ਘਰ 'ਚ ਚੋਰ ਚਲੇ ਗਏ, ਕੁਲਵੰਤ ਵੀਰ ਜੀ, ਤੇ ਉਹ ਨਾ ਕਵੀ ਨੇ ਉਹਨੂੰ ਬਿਠਾ ਲਿਆ ਕਿ ਮੈਂ ਤੈਨੂੰ ਪੁਲਿਸ ਨੂੰ ਫੜਾਉਣਾ ਹੈ ਨਾ। ਨਹੀਂ ਸੁਣਾਉਣਗੇ ਹਾਲੇ, ਮੈਂ ਮਾਈਕ ਫੜ ਲਿਆ ਸੀ। ਨਹੀਂ, ਨਹੀਂ, ਫਿਰ ਇਹ ਕਵੀ ਜਿਹੜਾ ਮਾਈਕ ਨਹੀਂ ਛੱਡਦੇ ਕਵੀ। ਨਾ, ਨਾ, ਤੁਸੀਂ ਸੁਣੀ ਚੱਲੋ ਨਾ। ਬਈ ਉਹ ਕਵੀ ਦੇ ਘਰ 'ਚ ਚੋਰੀ ਹੋ ਗਈ ਤੇ ਚੋਰ ਨੂੰ ਫੜ ਲਿਆ ਕਵੀ ਨੇ ਤੇ ਕਹਿੰਦਾ ਵੀ ਮੈਂ ਬੁਲਾਉਣਾ ਪੁਲਿਸ, ਤੇਰੇ ਪੈਣਗੀਆਂ ਬੜੀਆਂ। ਉਹ ਵਿਚਾਰਾ ਕਹਿੰਦਾ ਨਾ ਵੀ ਬਾਈ ਜੋ ਮਰਜ਼ੀ ਕਰਵਾ ਲਾ ਮੇਥੋਂ ਤੇ ਪਰ ਮੈਨੂੰ ਪੁਲਿਸ ਨੂੰ ਨਾ ਫੜਾਈਂ। ਉਹ ਕਹਿੰਦਾ ਠੀਕ ਆ। ਭੁਪਿੰਦਰ ਜੀ, ਉਹ ਕਹਿੰਦੇ ਵੀ ਤੁਹਾਨੂੰ ਇੱਕ ਕੰਮ ਕਰਨਾ ਪੈਣਾ ਕਿ ਤੁਹਾਨੂੰ ਮੇਰੀਆਂ ਕਵਿਤਾਵਾਂ ਮੈਂ ਨਵੀਆਂ ਲਿਖੀਆਂ, ਉਹ ਸੁਣਨੀਆਂ ਪੈਣੀਆਂ।
ਉਹ ਕਹਿੰਦੇ, ਗੱਲ ਹੀ ਕੋਈ ਨਹੀਂ। ਕਹਿੰਦਾ, ਘੱਟੋ ਘੱਟ ਪੁਲਿਸ ਤੋਂ ਤਾਂ ਬਚ ਜਾਂਗੇ। ਇੱਕ ਦਿਨ ਲੰਘਿਆ, ਦੋ ਦਿਨ ਲੰਘੇ, ਰਾਤਾਂ ਲੰਘੀਆਂ, ਉਹ ਤਾਂ ਬੰਦ ਹੀ ਨਾ ਹੋਵੇ ਕਵੀ। ਚੋਰ ਕਹਿੰਦਾ, ਕਵੀ ਜੀ, ਮੈਨੂੰ ਪੁਲਿਸ ਨੂੰ ਹੀ ਫੜਾ ਦਿਓ।
ਕੱਲਾ ਭਾਣਾ ਜਿਹੜਾ, ਇਹ ਵੀ ਸਾਡੇ ਲਈ ਬਿਮਾਰੀਆਂ ਦਾ ਕਾਰਨ ਹੈ। ਸੋ ਬਹੁਤ ਤੇਲ ਸਾੜ ਕੇ ਬੱਤੀ ਨਹੀਂ ਸਾੜਦਾ, ਮੇਰਾ ਮਨੋਰਥ ਹੈ ਚਾਨਣ ਕਰਨਾ, ਹਨੇਰੇ ਨੂੰ ਭਜਾਉਣਾ। ਸੋ ਇਹ ਦੀਵੇ ਹੁੰਦੇ ਆ ਇਹੋ ਜਿਹੇ ਲੋਕ ਜਿਹੜੇ ਸਮਾਜ ਦੇ ਵਿੱਚ ਚਾਨਣ ਕਰਦੇ ਆ, ਤੇ ਮੈਂ ਧੰਨਵਾਦ ਕਰਦਾ ਇਹਨਾਂ ਦਾ। ਔਰ
ਉਹ ਰਬਾਈ ਦੇ ਵਿੱਚ ਹੈ, ਚਾਰਾਂ ਕੁ ਲਾਈਨਾਂ ਦੇ ਵਿੱਚ ਤੁਸੀਂ ਦੇਖਣਾ। ਸੇਵਾ ਤੇ ਸਿਮਰਨ ਦੇ ਆਸ਼ਿਕ ਨਹੀਂ ਬੱਝਦੇ ਭਰਮ ਲਕੀਰਾਂ ਵਿੱਚ, ਕਦੇ ਪਾਣੀ ਤੇ ਕਦੇ ਸ਼ੋਲੇ ਨੇ ਕੀ ਸੁੱਟਿਆ ਘੋਲ ਸਰੀਰਾਂ ਵਿੱਚ। ਕਿਰਤੀ ਤੇ ਅਣਖੀ ਯੋਧੇ ਨੇ, ਕਿਰਤੀ ਤੇ ਅਣਖੀ ਯੋਧੇ ਨੇ, ਸਭ ਜਾਣਨ ਕਿੰਜ ਤਬਦੀਲ ਹੋਣਾ। ਨਾਨਕ ਦੇ ਹਲ ਦੇ ਫਾਲੇ ਤੋਂ ਗੁਰੂ ਗੋਬਿੰਦ ਸਿੰਘ ਦੇ ਤੀਰਾਂ ਵਿੱਚ, ਨਾਨਕ ਦੇ ਹਲ ਦੇ ਫਾਲੇ ਤੋਂ ਗੁਰੂ ਗੋਬਿੰਦ ਸਿੰਘ ਦੇ ਤੀਰਾਂ ਵਿੱਚ। ਇੱਕ ਮਾਨਵਤਾ ਦੀ ਖੁਸ਼ੀ ਦੇ ਲਈ ਇੱਕ ਰਬਾਈ ਹੋਰ ਮੈਂ ਬੋਲਦਾ। ਚਿਹਰੇ ਨੂਰ ਮੁਹੱਬਤ ਲਸੇ, ਦਿਲ ਦੀਵਾ ਰੱਖ ਆਸਾ, ਖਿੜਿਆ ਮੁਖ ਚੰਗੇਰ ਫੁੱਲਾਂ ਦੀ, ਸਭ ਨੂੰ ਦੇ ਹੁਲਾਸਾ। ਜਿਸ ਨੂੰ ਭੁੱਲ ਲੁਟਾ ਬੈਠੇ ਹਾਂ ਬੜੇ ਹਯਾਤ ਖਜ਼ਾਨੇ, ਸੌ ਸੌ ਮਰਜ਼ਾਂ ਦਾ ਦਾਰੂ ਹੈ ਪਲ ਦੋ ਪਲ ਦਾ ਹਾਸਾ। ਤਾਂ ਉਹ ਗੋਰਕੀ ਨੇ ਵੀ ਲਿਖਿਆ, ਕਹਿੰਦਾ ਜਿਹੜਾ ਮਨੁੱਖ ਹੱਸਣ ਦੀ ਭਾਸ਼ਾ ਨੂੰ ਭੁੱਲ ਗਿਆ, ਉਹ ਜ਼ਿੰਦਗੀ 'ਚੋਂ ਬਹੁਤ ਕੁਝ ਗੁਆ ਬੈਠਦਾ ਹੈ। ਤਾਂ ਹੁਣ ਮੈਂ ਗੀਤ ਜੇ ਆਪਣਾ ਕਹੋ ਤਾਂ ਆਪਣਾ, ਬਰਾੜ ਸਾਹਿਬ ਜਿਵੇਂ ਤੁਸੀਂ ਕਹੋਗੇ। ਨਹੀਂ, ਆਪਣਾ ਸੁਣਾਵਾਂ ਜਾਂ ਰਿਕਾਰਡਡ ਕਿਸੇ ਦਾ? ਠੀਕ ਹੈ। ਮੈਨੂੰ ਸਦੀਕ ਬਹੁਤ ਪਸੰਦ ਰਿਹਾ, ਮੈਂ ਅਕਸਰ ਉਹੀ ਜਦੋਂ ਕਿਤੇ, ਠੀਕ ਹੈ ਜੀ। ਹਾਂ, ਮੈਂ ਉਹਦਾ ਗੀਤ ਜਿਹੜਾ ਹੈਗਾ, ਜਿੰਨਾ ਕੁ ਮੈਨੂੰ ਯਾਦ ਹੋਇਆ। ਸੱਜਣਾਂ ਨੇ ਫੁੱਲ ਮਾਰਿਆ, ਸਾਡੀ ਰੂਹ ਅੰਬਰਾਂ ਤੱਕ ਰੋਈ। ਸੱਜਣਾਂ ਨੇ ਫੁੱਲ ਮਾਰਿਆ, ਸਾਡੀ ਰੂਹ ਅੰਬਰਾਂ ਤੱਕ ਰੋਈ। ਲੋਕਾਂ ਦਿਆਂ ਵੱਟਿਆਂ ਦੀ ਨਾ ਹੋਈ। ਸੱਜਣਾਂ ਨੇ ਫੁੱਲ ਮਾਰਿਆ ਏ, ਸਾਡੀ ਰੂਹ ਅੰਬਰਾਂ ਤੱਕ ਰੋਈ।
ਮੇਰੀ ਉਮਰੋਂ ਲੰਮੇਰੀ, ਮੇਰੇ ਦੁੱਖਾਂ ਦੀ ਕਹਾਣੀ, ਮੇਰੇ ਹੌਕਿਆਂ ਤੋਂ ਬੋਲ ਕੇ ਸੁਣਾਈ ਨਹੀਂ ਓ ਜਾਣੀ। ਧੁਖੇ ਕਾਲਜੇ 'ਚ ਅੱਗ ਵਹਿੰਦਾ, ਅੱਖੀਆਂ 'ਚੋਂ ਪਾਣੀ, ਸਗੋਂ ਓਨੀ ਜ਼ਾਹਰ ਹੋਈ ਅਸੀਂ, ਜਿੰਨੀ ਪੀੜ ਜੱਗ ਤੋਂ ਲੁਕੋਈ। ਸੱਜਣਾਂ ਨੇ ਫੁੱਲ ਮਾਰਿਆ, ਸਾਡੀ ਰੂਹ ਅੰਬਰਾਂ ਤੱਕ ਰੋਈ। ਲੋਕਾਂ ਦਿਆਂ ਵੱਟਿਆਂ ਦੀ ਸਾਨੂੰ ਪੀੜ ਰਤਾ ਨਾ ਹੋਈ। ਸੱਜਣਾਂ ਨੇ ਫੁੱਲ ਮਾਰਿਆ, ਸਾਡੀ ਰੂਹ ਅੰਬਰਾਂ ਤੱਕ ਰੋਈ। Thank you.
ਮੈਨੂੰ ਯਾਦ ਹੈ ਕਿ ਨਾ ਕਹਿੰਦੇ ਵੀ ਹੈਨਰੀ ਫੋਰਡ ਇੱਕ ਦੁਕਾਨ 'ਚ ਸੀਗਾ ਤੇ ਉੱਥੇ ਇੱਕ ਦੁਕਾਨ ਪਈ ਸੀ ਕਿ ਅਮੀਰ ਹੋਣ ਦੇ 100 ਨੁਸਖੇ, ਹੈ ਨਾ। ਤੇ ਉਹ ਜਦੋਂ ਉਹਨਾਂ ਨੇ ਉਹ ਕਿਤਾਬ ਚੱਕੀ ਤੇ ਕਿਤਾਬ ਦਾ ਜਿਹੜਾ ਮਤਲਬ ਸੇਲਰ ਸੀਗਾ, ਸ਼ਾਪਕੀਪਰ ਸੀਗਾ, ਤੇ ਉਹ ਕਹਿੰਦਾ ਕਿ ਬੜੇ ਤੁਸੀਂ ਲੱਕੀ ਹੋ ਕਿ ਅੱਜ ਲੇਖਕ ਵੀ ਇੱਥੇ ਹੀ ਆ। ਤੇ ਹੈਨਰੀ ਫੋਰਡ ਬੜਾ ਖੁਸ਼ ਹੋਇਆ, ਕਹਿੰਦੇ ਅੱਛਾ, ਤੇ ਉਹ ਕਹਿੰਦੇ ਮੈਂ ਤੁਹਾਨੂੰ ਮਿਲਾਉਣਾ ਹੈ। ਤੇ ਜਦੋਂ ਉਹਨੂੰ ਮਿਲਾਇਆ ਤੇ ਉਹਦੇ ਫਟੇ ਪੁਰਾਣੇ ਕੱਪੜੇ ਪਾਏ ਹੋਏ ਸੀ ਉਸ ਲੇਖਕ ਦੇ, ਜਿਹਨੇ ਲਿਖੇ ਹੋਏ ਸੀ ਅਮੀਰ ਹੋਣ ਦੇ 100 ਨੁਸਖੇ। ਤੇ ਉਹ ਕਹਿਣ ਲੱਗੇ ਵੀ ਅੱਛਾ, ਤੂੰ ਆ ਲੇਖਕ? ਕਹਿੰਦੇ ਹਾਂ। ਤੇ ਕਹਿੰਦੇ ਤੂੰ ਮਤਲਬ ਉਹਦੀ ਹਾਲਤ ਦੇਖ ਕੇ ਉਹਨੂੰ ਕਹਿੰਦੇ ਵੀ ਦੇਖ, ਮੈਂ ਹੈਗਾ ਫੋਰਡ, ਤੇ ਤੈਨੂੰ ਕਦੇ ਵੀ ਕੋਈ ਗੱਡੀ ਦੀ ਜ਼ਰੂਰਤ ਹੋਈ, ਤੂੰ ਮੇਰੇ ਕੋਲ ਆਈਂ ਤੇ ਮੈਂ ਤੈਨੂੰ ਚੰਗੀ ਮਾਫੀ ਦਵਾ ਕੇ ਗੱਡੀ ਦੇ ਸਕਦਾ। ਪਰ ਕਹਿੰਦੇ ਤੇਰੇ ਚਰਨਾਂ 'ਚ ਇੱਕ ਬੇਨਤੀ ਹੈ ਵੀ ਤੂੰ ਹੁਣ ਲਿਖੀਂ ਨਾ। ਕਹਿੰਦੇ ਜਿਹੜਾ ਬੰਦਾ ਮਤਲਬ ਕਿ 100 ਨੁਸਖੇ ਲਿਖ ਰਿਹਾ ਅਮੀਰ ਹੋਣ ਦੇ, ਪਰ ਉਹ ਆਪ ਇਸ ਹਾਲਤ ਵਿੱਚ ਹੈਗਾ। ਤਾਂ ਮੈਨੂੰ ਸੱਚੀ ਲੱਗਦਾ ਹੈ ਕਿ ਜਿਹੜੀਆਂ ਮੈਂ ਛੇ ਕਿਤਾਬਾਂ ਲਿਖੀਆਂ, ਉਹਦੇ ਚੋਂ ਇੱਕ ਕਿਤਾਬ ਨੂੰ ਕੱਢ ਕੇ 10 ਗੁਰੂ ਸਾਹਿਬਾਨ ਤੇ ਸਮਕਾਲੀ ਸਮਾਜ, ਉਹ ਮੈਨੂੰ ਲੱਗਦਾ ਕਿ ਗੁਰੂ ਸਾਹਿਬ ਦੀ ਬਖਸ਼ਿਸ਼ ਸੀ ਕਿ ਮੈਂ ਲਿਖ ਸਕੀ। ਬਾਕੀ ਮੈਨੂੰ ਲੱਗਦਾ ਕਿ ਸਭ ਫਜ਼ੂਲ ਸੀ। ਮੈਂ ਦੋ ਨਾਵਲ ਵੀ ਲਿਖੇ, ਮੈਨੂੰ ਲੱਗਦਾ ਕਿ ਨਹੀਂ, ਇਹ ਤਾਂ ਫਜ਼ੂਲ ਸੀ, ਕਿ ਟਾਈਮ ਖਰਾਬ ਸੀ ਦੁਨੀਆ ਦਾ ਵੀ ਤੇ ਆਪਣਾ ਵੀ, ਤੇ ਮੈਨੂੰ ਤਾਂ ਕੁਝ ਅਧਿਆਤਮਿਕ ਲਿਖਣਾ ਚਾਹੀਦਾ ਸੀਗਾ। ਮਤਲਬ ਇਹ ਤਾਂ ਕੁਝ ਵੀ ਨਹੀਂ ਆ ਜੋ ਮੈਂ ਲਿਖਿਆ, ਇਹ ਤਾਂ ਕੋਈ ਗੱਲ ਨਹੀਂ ਹੈਗੀ, ਹੈ ਨਾ। ਤਾਂ ਇਸ ਕਰਕੇ ਮੈਂ ਲਿਖਣਾ ਤਕਰੀਬਨ ਤਕਰੀਬਨ ਬੰਦ ਕਰ ਦਿੱਤਾ। ਪਰ ਜਿਹੜੀ ਮੇਰੀ ਪੋਇਟਰੀ ਆ, ਉਹ ਮੇਰੀ ਥੋੜ੍ਹੀ ਇੱਦਾਂ ਹੈ ਕਿ ਮੈਂ ਉਸ ਦਾਇਰੇ ਚੋਂ, ਲੇਖਕਾਂ ਦੇ ਚੋਂ ਬਾਹਰ ਇਸ ਕਰਕੇ ਆਈ ਹਾਂ ਕਿ ਮੈਂ ਕੁਛ ਅਧਿਆਤਮਿਕ ਲਿਖਣਾ ਚਾਹੁੰਦੀ ਹਾਂ, ਜਿਹਦੇ ਨਾਲ ਲੋਕਾਂ ਨੂੰ ਕੁਛ ਸੇਧ ਮਿਲੇ। ਕਿ ਮੈਂ ਸੋਚਦੀ ਕਿ ਨਾਵਲ ਪੜ੍ਹ ਕੇ ਉਹ ਹੋਰ ਕਾਮੁਕ ਹੋਣ, ਮਤਲਬ ਹੁਣ ਮੈਂ ਉਹ ਚੀਜ਼ਾਂ ਨੂੰ ਨਹੀਂ ਚਾਹੁੰਦੀ ਕਿ, ਹੈ ਨਾ, ਵੀ ਉੱਥੋਂ ਬਾਹਰ ਆਏ ਆ ਹੁਣ, ਕਹਿਣ ਦਾ ਮਤਲਬ। ਤੇ ਜਿੱਦਾਂ ਜਿਹੜੇ ਮੇਰੇ ਸ਼ੇਅਰ ਵੀ ਆ ਜਾਂ ਮੇਰੀ ਪੋਇਟਰੀ ਆ, ਉਹ ਨਾ ਇਸ਼ਕ ਹਕੀਕੀ ਆ। ਸ਼ਾਇਦ ਆਪਾਂ ਨੂੰ ਸਾਰਿਆਂ ਨੂੰ ਹੀ ਪਤਾ ਹੈ ਕਿ ਦੋ ਤਰ੍ਹਾਂ ਦੇ ਇਸ਼ਕ ਹੁੰਦੇ ਆ, ਇੱਕ ਇਸ਼ਕ ਮਜਾਜੀ ਤੇ ਇੱਕ ਇਸ਼ਕ ਹਕੀਕੀ। ਇਸ਼ਕ ਮਜਾਜੀ ਉਹ ਹੁੰਦਾ ਜਿਹੜਾ ਹਾਂ, ਮਜਾਜੀ।
ਅੱਜ ਤਾਂ ਮਜਾਜੀ ਵਾਲਾ ਹੀ ਸੁਣਾਓ।
ਨਹੀਂ, ਮੇਰੇ ਕਹਿਣ ਦਾ ਮਤਲਬ ਕਿ ਮੈਂ ਲਿਖਦੀ ਤਾਂ ਇਸ਼ਕ ਹਕੀਕੀ ਆ।
ਨਹੀਂ, ਤੁਸੀਂ ਸਾਰਿਆਂ ਨੂੰ ਸਾਧ
ਨਹੀਂ, ਤੁਹਾਨੂੰ ਮਜਾਜੀ ਲੱਗੂ। ਨਹੀਂ, ਤੁਹਾਨੂੰ ਉਹ ਮਜਾਜੀ ਹੀ ਲੱਗੂਗਾ, ਪਰ ਮੈਂ ਤੁਹਾਨੂੰ ਤਾਂ ਦੱਸਦੀ ਕਿ ਮੈਂ ਉਹਦੇ ਇਸ਼ਕ 'ਚ ਲਿਖ। ਕਹਿੰਦੇ ਬਿਨਾਂ ਲਾਇਸੈਂਸੋਂ ਅਸਲਾ ਰੱਖਣਾ ਗੈਰ ਕਾਨੂੰਨੀ ਏ। ਕਹਿੰਦੇ ਬਿਨਾਂ ਲਾਇਸੈਂਸੋਂ ਅਸਲਾ ਰੱਖਣਾ ਗੈਰ ਕਾਨੂੰਨੀ ਏ, ਫਿਰ ਸੱਜਣ ਕਾਹਤੋਂ ਨੈਣਾਂ ਵਿੱਚ ਦੋ ਪਿਸਟਲ ਰੱਖੀ ਫਿਰਦਾ ਏ? ਫਿਰ ਸੱਜਣ ਕਾਹਤੋਂ ਨੈਣਾਂ ਵਿੱਚ ਦੋ ਪਿਸਟਲ ਰੱਖੀ ਫਿਰਦਾ ਏ? ਤੇ ਇਹ ਚਲੋ ਇਸ਼ਕ ਮਜਾਜੀ ਕਹਿ ਸਕਦੇ ਹਾਂ। ਮੇਰੇ ਵਿੱਚੋਂ ਮੈਂ ਤੇ ਕਦ ਦੀ ਮਰ ਚੁੱਕੀ ਹਾਂ, ਮੇਰੇ ਵਿੱਚੋਂ ਮੈਂ ਤੇ ਕਦ ਦੀ ਮਰ ਚੁੱਕੀ ਹਾਂ। ਇਹ ਜੋ ਧੜਕਣ ਧੜਕੇ ਸੱਜਣਾ ਤੇਰੀ ਆ, ਇਹ ਜੋ ਧੜਕਣ ਧੜਕੇ ਸੱਜਣਾ ਤੇਰੀ ਆ। ਇਹ ਆਸਮਾਂ ਜ਼ਮੀਂ ਦਾ ਜਰਾ ਜਰਾ ਤੇਰੀ ਮੁਹੱਬਤ ਦਾ ਕਰਜ਼ਦਾਰ ਰਹੇਗਾ।